ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਇੱਕ ਬਹੁਤ ਹੀ ਵਧੀਆ ਟੌਪਿਕ ਤੇ ਜਿਹੜੀ ਆਪਾਂ ਚਰਚਾ ਕਰਨੀ ਹੈ। ਇਹ ਟੌਪਿਕ ਹੈਗਾ ਜੀ, ਆਪਾਂ ਬਹੁਤ ਸੁਣਦੇ ਆ ਮਾਰਕੀਟ ਦੇ ਵਿੱਚ ਕਿ ਇਹ ਬੈਕਟੀਰੀਆ ਨੇ ਜੀ, ਇਹ ਫਾਸਫੋਰਸ ਨੂੰ ਘੋਲ ਕੇ ਜਾਂ ਇਹ ਤੱਤਾਂ ਨੂੰ ਘੋਲ ਕੇ ਬੂਟੇ ਨੂੰ ਖੁਰਾਕ ਦਿੰਦੇ ਆ, ਹਨਾ। ਤਾਂ ਉਹ ਬੈਕਟੀਰੀਆ ਕੀ ਨੇ, ਕਿਵੇਂ ਕੰਮ ਕਰਦੇ ਨੇ, ਆਪਾਂ ਉਸ ਦੇ ਉੱਤੇ ਗੱਲ ਕਰਨੀ ਹੈ। ਸੋ ਇਹ ਬੈਕਟੀਰੀਆ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ, ਜਿਹੜੇ ਫਾਸਫੋਰਸ ਨੂੰ ਘੋਲਣ ਵਾਲੇ ਬੈਕਟੀਰੀਆ, ਪੋਟਾਸ਼ ਨੂੰ ਘੋਲਣ ਵਾਲੇ ਬੈਕਟੀਰੀਆ, ਜ਼ਿੰਕ ਨੂੰ ਘੋਲਣ ਵਾਲੇ ਬੈਕਟੀਰੀਆ। ਪਰ ਇਹ ਕਿਵੇਂ ਕੰਮ ਕਰਦੇ ਨੇ, ਕੀ ਇਹਨਾਂ ਦਾ ਪ੍ਰੋਸੈਸ ਆ, ਮਿੱਟੀ ਦੇ ਵਿੱਚ ਕਿਵੇਂ ਕੰਮ ਕਰਦੇ ਨੇ ਇਹ, ਇਹਨਾਂ ਦੇ ਬਾਰੇ ਬਹੁਤ ਸਾਰੇ ਕਿਸਾਨ ਵੀਰਾਂ ਦਾ ਕੁਐਸਚਨ ਆਉਂਦਾ ਵੀ ਇਹ ਕਿਵੇਂ ਕੰਮ ਕਰਦੇ ਨੇ, ਸਾਨੂੰ ਥੋੜ੍ਹਾ ਜਿਹਾ ਇਸ ਬਾਰੇ ਜਾਣਕਾਰੀ ਦਿਓ। ਤਾਂ ਇਹਨਾਂ ਦਾ ਮੇਨਲੀ ਆਪਾਂ ਜੇ ਗੱਲ ਕਰੀਏ, PSB ਆਪਾਂ ਆਮ ਹੀ ਸੁਣਦੇ ਆ ਕਿ PSB ਪਾ ਲਓ ਮਿੱਟੀ ਦੇ ਵਿੱਚ, ਉਹ ਐਗਜ਼ੈਕਟ ਹੁੰਦਾ ਕੀ ਆ? PSB ਦਾ ਜਿਹੜੀ ਫੁੱਲ ਫਾਰਮ ਆ, ਉਹ ਹੈਗੀ ਆ phosphorus solubilizing bacteria, phosphate solubilizing bacteria ਆਪਾਂ ਕਹਿ ਦਿੰਦੇ ਉਹਨਾਂ ਨੂੰ। ਤਾਂ ਉਹਨਾਂ ਦਾ ਮੇਨਲੀ ਕੰਮ ਕੀ ਹੁੰਦਾ ਕਿ ਫਾਸਫੋਰਸ ਨੂੰ ਘੋਲਣ ਦਾ ਕੰਮ ਕਰਦੇ ਆ। ਕਿਵੇਂ ਘੋਲਦੇ ਆ ਉਹ, ਕੀ ਉਹਨਾਂ ਦਾ ਮੋਟਿਵ ਹੁੰਦਾ ਘੋਲਣ ਦਾ? ਜਦੋਂ ਹੀ ਆਪਾਂ ਉਹਨੂੰ ਮਿੱਟੀ ਦੇ ਵਿੱਚ ਪਾਉਂਦੇ ਆ, ਮਿੱਟੀ ਦੇ ਵਿੱਚ ਪਾਉਣ ਨਾਲ ਕੀ ਆ, ਉਹ ਕੁਛ ਉਹਨਾਂ ਦੇ ਵਿੱਚ ਆਰਗੈਨਿਕ ਐਸਿਡਸ ਜਿਹੜੇ ਹੁੰਦੇ ਨੇ, ਅਗਰ ਆਪਾਂ ਐਗਜ਼ਾਮਪਲ ਦੇ ਤੌਰ ਤੇ ਲਈਏ, ਸਾਡੇ ਕੋਲ ਇੱਕ ਨਾ IPL ਬਾਇਓਲੋਜੀਕਲਸ ਦਾ ਪਿਆ ਹੈ, ਫੋਸਟਰ ਦੇ ਨਾਮ ਤੋਂ ਜਿਹੜਾ ਆਉਂਦਾ, ਇਹ PSB ਹੈ। ਇਹ ਤੇ ਲਿਖਿਆ ਹੁੰਦਾ PSB ਤੇ ਨੀਚੇ ਇਹਨਾਂ ਦਾ ਲਿਖਿਆ ਹੁੰਦਾ ਕਾਊਂਟ, CFU count ਲਿਖਿਆ ਹੁੰਦਾ ਕਿ ਇਹ ਕਿੰਨਾ ਇਹਦਾ ਕਾਲੋਨੀ ਫਾਰਮਿੰਗ ਜਿਹੜੀ ਇਹਨਾਂ ਦੀ ਯੂਨਿਟ ਆ। ਸੋ ਇਹਦੇ ਅਗਰ ਆਪਾਂ ਪਿੱਛੇ ਗੱਲ ਕਰੀਏ ਤਾਂ ਇਹਦੇ ਵਿੱਚ ਨਾ ਲਿਖਿਆ ਹੋਇਆ ਇੱਥੇ ਕਿ ਇਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨੇ ਮਿੱਟੀ ਦੇ ਵਿੱਚ ਜਿਹੜੇ ਆਰਗੈਨਿਕ ਐਸਿਡਸ ਨੇ ਜਿਹੜੇ ਉਹ ਸੈਕਰੀਟ ਕਰਦਾ, ਠੀਕ ਹੈ, ਉਹ ਬਣਾਉਂਦਾ। ਕਿਵੇਂ ਬਣਾਉਂਦਾ? ਉਹ 'ਚ ਸਿਟਰਿਕ ਐਸਿਡ ਆ ਗਿਆ, ਫੂਮੈਰਿਕ ਐਸਿਡ ਆ ਗਿਆ, ਟਾਰਟਰਿਕ ਐਸਿਡ ਆ ਗਿਆ, ਮੈਲਿਕ ਐਸਿਡ ਆ ਗਿਆ, ਠੀਕ ਹੈ। ਤਾਂ ਇਦਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਰਗੈਨਿਕ ਐਸਿਡ ਨੇ ਰਿਲੀਜ਼ ਕਰਦਾ, ਅਲੱਗ-ਅਲੱਗ ਤਰ੍ਹਾਂ ਦੇ ਐਂਜ਼ਾਈਮ ਨੇ ਜਿਹੜੇ ਉਹ ਰਿਲੀਜ਼ ਕਰਦਾ। ਇਹ ਕੀ ਕੰਮ ਕਰਦੇ ਨੇ? ਇਹ ਉਸ ਨੂੰ ਘੋਲਣ ਦਾ ਜਿਹੜਾ, ਜਿਵੇਂ ਕਿ ਅਗਰ ਸਾਡੀ ਮਿੱਟੀ ਦੀ pH suppose ਕਰੋ ਅਲਕਲਾਈਨ ਹੋ ਗਈ, ਮਿੱਟੀ ਦੀ pH ਜ਼ਿਆਦਾ ਹੋ ਗਈ, ਇਹ ਸਾਰਾ ਡਿਪੈਂਡ ਕਰਦਾ ਸਾਡੀ ਮਿੱਟੀ ਦੀ pH ਦੇ ਉੱਤੇ। ਜਦੋਂ ਹੀ ਸਾਡੀ ਮਿੱਟੀ ਦੀ pH ਆ ਜਿਹੜੀ ਉਹ ਜ਼ਿਆਦਾ ਹੋ ਜਾਂਦੀ ਹੈ, ਤਾਂ ਉੱਥੇ ਕੀ ਆ, ਇਹ ਜਿਹੜੇ ਫਾਸਫੋਰਸ ਦੇ ਜਿਹੜੇ ਪਾਰਟੀਕਲ ਨੇ, ਇਹ ਬੌਂਡ ਹੋ ਜਾਂਦੇ ਨੇ ਸਾਡੇ ਕੈਲਸ਼ੀਅਮ ਦੇ ਨਾਲ। ਅਗਰ ਐਸਿਡਿਕ ਹੋ ਗਈ ਤਾਂ ਐਸਿਡਿਕ ਦੇ ਵਿੱਚ ਕੀ ਆ, ਇਹ ਆਇਰਨ ਤੇ ਐਲੂਮੀਨੀਅਮ ਦੇ ਨਾਲ ਇਹ ਜਿਹੜੇ ਆ ਉਹ ਉਹਨਾਂ ਦਾ ਇੱਕ ਕੰਪਾਊਂਡ ਬਣ ਜਾਂਦਾ। ਸੋ ਉਹ ਕੀ ਆ, ਪਾਰਟੀਕਲ ਬਣ ਜਾਂਦੇ ਆ, ਇੱਕ ਤਰ੍ਹਾਂ ਦਾ ਕੰਪਾਊਂਡ ਬਣ ਜਾਂਦਾ, ਉਹ ਜੁੜੇ ਰਹਿੰਦੇ ਆ ਤੇ ਬੂਟਾ ਉਹਨੂੰ ਨਹੀਂ ਚੱਕ ਪਾਉਂਦਾ। ਉਹ ਮੇਨਲੀ ਜਿਹੜਾ ਕੀ ਆ, ਬੂਟਾ ਉਹਨੂੰ ਖੁਰਾਕੀ ਤੱਤ ਜਿਹੜੇ ਉਹ ਮਤਲਬ ਫਾਸਫੋਰਸ ਆ, ਉਹਨੂੰ ਨਹੀਂ ਚੱਕ ਪਾਉਂਦਾ, ਅਪਟੇਕ ਨਹੀਂ ਕਰ ਪਾਉਂਦਾ। ਜਦੋਂ ਹੀ ਅਸੀਂ ਇਹਨੂੰ ਮਿੱਟੀ ਦੇ ਵਿੱਚ ਪਾਉਂਦੇ ਆ, ਉਦੋਂ ਕੀ ਕਰਦਾ ਇਹ ਫਾਸਫੋਰਸ ਨੂੰ ਜਿਹੜਾ ਆ ਘੋਲਣ ਦਾ ਕੰਮ ਕਰਦਾ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਐਂਜ਼ਾਈਮ ਨੇ ਉਹ ਸੈਕਰੀਟ ਹੁੰਦੇ ਆ ਤੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਰਗੈਨਿਕ ਐਸਿਡ ਨੇ ਉਹ ਰਿਲੀਜ਼ ਹੁੰਦੇ ਨੇ। ਉਹਨਾਂ ਨਾਲ ਕੀ ਆ, ਉਹ ਜਿਹੜਾ ਘੋਲਣ ਦਾ ਕੰਮ ਕਰਦਾ। ਤੇ ਉਸ ਤੋਂ ਬਾਅਦ ਸਾਡਾ ਜਦੋਂ ਫਾਸਫੋਰਸ ਸਾਡੀ ਘੁਲ ਜਾਂਦੀ ਆ, ਤਾਂ ਉਸ ਦੇ ਨਾਲ ਕੀ ਹੈ, ਜਦੋਂ ਬੂਟਾ ਸਾਡਾ ਚੱਕਣ ਲੱਗਦਾ, ਸਾਡੀ ਮਿੱਟੀ ਦੀ ਜਿਹੜੀ pH value ਆ ਉਹ ਸਹੀ ਹੋਣ ਲੱਗ ਜਾਂਦੀ ਆ।
ਉਹ ਸਾਡੀ ਪੀਐਚ ਸਹੀ ਹੋਣ ਦੇ ਨਾਲ ਨਾਲ ਕੀ ਆ, ਸਾਡੀ ਨਾਈਟ੍ਰੋਜਨ ਹੋ ਗਈ, ਚਾਹੇ ਉੱਥੇ ਜਿਹੜੇ ਵੀ ਤੱਤ ਪਏ ਆ, ਉਹ ਬੂਟਾ ਜਿਹੜਾ ਕੀ ਆ ਪ੍ਰੋਪਰ ਤਰੀਕੇ ਨਾਲ ਲੈਣਾ ਸ਼ੁਰੂ ਕਰ ਦੂਗਾ। ਅਗਰ ਅਸੀਂ ਮੋਟੇ ਜਿਹੇ ਸ਼ਬਦਾਂ 'ਚ ਕਹੀਏ ਤਾਂ ਜਦੋਂ ਵੀ ਅਸੀਂ ਪੀਐਸਬੀ ਪਾਉਣਾ, ਪੀਐਸਬੀ ਨੇ ਕੀ ਕਰਨਾ ਹੈ? ਜਿਹੜੀ ਚੀਜ਼ ਅਨਅਵੇਲੇਬਲ ਪਈ ਆ, ਜਿਹੜੀ ਚੀਜ਼ ਵੈਸੇ ਮਿੱਟੀ ਦੇ ਵਿੱਚ ਪਈ ਆ, ਆਪਣੀ ਜ਼ਮੀਨ ਦੇ ਵਿੱਚ ਵਾਧੂ ਪਈ ਆ, ਉਸ ਨੂੰ ਜਿਹੜਾ ਇਹ ਬੂਟੇ ਨੂੰ ਅਪਟੇਕ ਕਰਨ ਦਾ ਕੰਮ ਕਰਦਾ। ਸੋ ਸਾਨੂੰ ਜਿੱਥੇ ਅਸੀਂ ਡੀਏਪੀ ਓਵਰਡੋਜ਼ ਪਾ ਰਹੇ ਹਾਂ, ਉੱਥੇ ਸਾਨੂੰ ਨਾਲ ਇਹ ਕੁਛ ਨਾ ਕੁਛ ਡੀਏਪੀ ਦੀ ਮਾਤਰਾ ਘਟਾ ਕੇ ਨਾਲ ਇਸ ਨੂੰ ਐਡ ਕਰਨਾ ਚਾਹੀਦਾ। ਨਾਲੇ ਸਾਡਾ ਤਾਂ ਖਰਚਾ ਬਚੂਗਾ ਤੇ ਉਸ ਦੇ ਨਾਲ ਕੀ ਆ ਵੀ ਸਾਡਾ ਜਿਹੜਾ ਦੁੱਗਣਾ ਇਹ ਫਾਇਦਾ ਵੀ ਕਰੂਗਾ, ਸਾਡੀ ਮਿੱਟੀ ਵਧੀਆ ਹੋਊਗੀ। ਤਾਂ ਇਸ ਦਾ ਮੇਨ ਜਿਹੜਾ ਕੰਮ ਆ, ਇਹ ਇਸ ਤੇ ਰਹਿੰਦਾ ਆ। ਤਾਂ ਉਹ ਅਲੱਗ-ਅਲੱਗ ਤਰ੍ਹਾਂ ਦੇ, ਚਾਹੇ ਤੁਸੀਂ ਇੱਕ ਸੁਣਿਆ ਹੋਊਗਾ ਕੰਸੋਸ਼ੀਆ, ਐਨਪੀਕੇ ਕੰਸੋਸ਼ੀਆ ਵੀ ਆਉਂਦਾ ਆਈਪੀਐਲ ਬਾਇਓਲੋਜੀਕਲ ਦਾ। ਤਾਂ ਇਹਦੇ ਵਿੱਚ ਕੀ ਹੈ, ਐਨਪੀਕੇ ਤਿੰਨੇ ਤਰ੍ਹਾਂ ਦੇ ਜਿਹੜੇ ਆ ਜਿਹੜੇ ਬੈਕਟੀਰੀਆ ਉਹ ਐਡ ਕੀਤੇ ਹੋਏ ਆ ਅਲੱਗ-ਅਲੱਗ ਤਰ੍ਹਾਂ ਦੇ। ਤਾਂ ਇਹਦੇ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਤਿੰਨੇ ਤਰ੍ਹਾਂ ਦੇ ਜਿਹੜੇ ਬੈਕਟੀਰੀਆ ਉਹ ਐਡ ਕਰੇ ਹੋਏ ਨੇ, ਜਿਹੜੇ ਉਹਨੂੰ ਘੋਲ ਕੇ ਜਿਹੜੇ ਪਲਾਂਟ ਨੂੰ ਇਹ ਦਿੰਦੇ ਆ। ਸੋ ਇਹਦੇ ਨਾਲ ਵੀ ਤੁਸੀਂ ਜਿਹੜੀ ਆਪਣੀ ਪੀਐਚ ਦੀ ਵੈਲਿਊ ਉਹ ਸਹੀ ਕਰ ਸਕਦੇ ਹੋ। ਇਹ ਇਦਾਂ ਨਹੀਂ ਹੈਗਾ ਕਿ ਤੁਸੀਂ ਇੱਕ ਵਾਰੀ ਪਾਇਆ ਤਾਂ ਤੁਹਾਡੀ ਬਿਲਕੁਲ ਹੀ ਪੀਐਚ ਜਿਹੜੀ ਸਹੀ ਹੋ ਜੂਗੀ। ਇਹਨੂੰ ਲਗਾਤਾਰ ਇੱਕ ਦੋ ਫਸਲਾਂ ਦੇ ਵਿੱਚ ਆਪਾਂ ਨੂੰ ਪਾਉਣਾ ਹੀ ਪਾਉਣਾ ਪਊਗਾ। ਉਹ ਤੋਂ ਬਾਅਦ ਕੀ ਹੈ, ਸਾਡੀ ਜਿਹੜੀ ਪੀਐਚ ਵੈਲਿਊ ਉਹ ਸਹੀ ਹੋ ਜੂਗੀ। ਸੋ ਮੇਨ ਕੰਮ ਜਿਹੜਾ ਇਹਦਾ ਪੀਐਸਬੀ ਦਾ ਹੁੰਦਾ, ਚਾਹੇ ਉਹ ਐਨਪੀਕੇ ਕੰਸੋਸ਼ੀਆ, ਕੋਈ ਵੀ ਬੈਕਟੀਰੀਆ ਅਸੀਂ ਜਿਹੜਾ ਤੱਤਾਂ ਨੂੰ ਘੋਲਣ ਵਾਲਾ ਪਾਉਂਦੇ ਆ, ਤਾਂ ਉਹਦਾ ਇਹੀ ਕੰਮ ਹੁੰਦਾ। ਇਹ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਐਂਜ਼ਾਈਮ ਨੇ ਉਹ ਸਕਰੀਟ ਕਰਦੇ ਨੇ, ਤਾਂ ਉਦੋਂ ਸਾਡਾ ਜਿਹੜਾ ਬੂਟਾ ਆ ਉਹ ਤੱਤ ਚੱਕਣੇ ਸ਼ੁਰੂ ਕਰ ਦਿੰਦਾ। ਤਾਂ ਜਿਹੜੇ ਵੀ ਕਿਸਾਨ ਵੀਰ ਦਾ ਕੋਈ ਕੁਐਸਚਨ ਹੋਵੇ, ਉਹ ਕਮੈਂਟ ਦੇ ਵਿੱਚ ਲਿਖ ਸਕਦੇ ਆ। ਤਾਂ ਮੇਨਲੀ ਸਾਡੀ ਵੀਡੀਓ ਸੀਗੀ ਇਹ ਜਿਹੜੀ ਪੀਐਸਬੀ ਤੇ। ਧੰਨਵਾਦ।